ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਬਣਾ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਆ ਜੀ।
ਤਹਿਸੀਲ ਨੇੜੇ ਪਿੰਡ ਬਾਈ ਕਿਹੜਾ?
ਨੇੜੇ ਆਪਣੇ ਭਾਈ ਕਾ ਦਿਆਲਪੁਰਾ ਰਹਿ ਗਿਆ, ਇੱਧਰ ਜਲਾਲ ਰਹਿ ਗਿਆ, ਭਗਤਾ ਵੀ ਅੱਠ ਕਿਲੋਮੀਟਰ ਰਹਿ ਗਿਆ ਆਪਾਂ ਨੂੰ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ?
ਇਹ ਆ ਗਈ ਜਰਸੀ ਕ੍ਰੋਸ ਆ ਗਈ, ਦੂਜਾ ਸੂਆ ਜੀ।
ਠੀਕ ਹੈ, ਕਿੰਨੇ ਦਿਨ ਲਊ ਬਾਈ?
ਹਾਂਜੀ, ਬਸ ਪੰਜ ਚਾਰ ਦਿਨ ਕੱਢਦੀ ਹੈ ਜੀ।
ਸੋਲਾਂ ਲੀਟਰ।
ਹਾਂਜੀ, ਲੇਵਾ ਹੁਣੀ ਬਹੁਤ ਲਈ ਫਿਰਦੀ ਕਰਮ ਵਾਲੇ ਭਰਨਾ, ਕੱਦ ਬਹੁਤ ਸੋਹਣਾ ਜੀ।
ਕੱਦ ਚੰਗਾ ਹਨਾ, ਕੱਦ ਚੰਗਾ, ਪਲੀ ਵੀ ਆ, ਰਾਜੀ ਆ ਤੇ ਲੇਵਾ।
ਬਾਕੀ ਦੁੱਧ ਫੈਂਟ ਵਾਲਾ ਪਾਉਂਦੀ, ਆਪਣੇ ਪਿੰਡੋਂ ਹੀ ਲਈ ਹੈ ਜੀ।
ਠੀਕ ਆ ਬਾਈ, ਲੇਵਾ ਦੀ ਲੇਵਾ ਬੜਾ ਕਮਾਲ ਦਾ ਹਨਾ।
ਹਾਂ, ਠੰਡੀ ਸੀਲ ਬਹੁਤ ਹੈ, ਮਾੜਾ ਡਰਦੀ ਆ। ਹਾਂਜੀ ਹਾਂਜੀ
ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਇੱਕ ਨੰਬਰ ਆ, ਕੱਲੀ ਕੱਚੀ ਕੱਚੀ ਆ।
ਹਾਂਜੀ ਹਾਂਜੀ ਬਾਕੀ ਜਮਾਂ ਹੀ ਨਹੀਂ ਬਈ ਯਾਰ, ਛੱਡ ਛੱਪੇ ਵਾਲਾ ਕੰਮ ਹੀ ਹੈ ਨਹੀਂ ਇਹਦਾ।
ਹੋ ਲੈ ਲੈ ਜਿਵੇਂ ਮਰਜੀ ਬੈਠਾ ਰਹੇ, ਉਹੀ ਜੱਕਦੀ ਜੇ ਆ।
ਲੈ ਲੈ ਹਾਂ, ਡਰਦੀ ਆ, ਘਰੋਂ ਨਹੀਂ ਨਿਕਲੀ ਹੋਈ ਇਹਦੇ।
ਹੂੰ ਹਾਂ, ਨਵੀਂ ਆਈ ਕਰਕੇ ਥੋੜਾ ਜੱਕਦੀ ਆ।
ਹਾਂਜੀ ਹਾਂਜੀ ਆਪਣੇ ਕੋਲੇ ਅੱਜ ਹੀ ਆਈ ਆ, ਥੋੜਾ ਡਰਦੀ ਆ, ਹੋਰ ਨਹੀਂ ਗੱਲ ਕੋਈ।
ਹੂੰ ਠੀਕ ਆ ਬਾਈ। ਹੂੰ ਠੰਡੀ ਸੀਲ ਫੁੱਲ ਆ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਪਲੀ ਵੀ ਆ, ਕੱਦ ਵਾਲੀ ਆ, ਥਣ ਲੇਵਾ ਇੱਕ ਨੰਬਰ ਆ।
ਨਹੀਂ, ਛੱਡ ਛੱਪੇ ਵਾਲੀ ਹੈ ਨਹੀਂ ਕਰਮ ਵਾਲੀ, ਨਾ ਮਾਰਨ ਵਾਲੀ ਹੈ ਜੀ। ਦੁੱਧ ਵੀ ਬਹੁਤ ਸੋਹਣਾ, ਸੋਲਾਂ ਕਿਲੋ ਪਾਇਆ ਵਾ ਬਾਈ ਉਹਨਾਂ ਨੇ, ਪਿੰਡੋਂ ਹੀ ਲਈ ਇੱਥੋਂ।
ਠੀਕ ਆ ਬਾਈ। ਹੂੰ
ਜੇ ਕਹੂਗਾ ਤਾਂ ਬੰਦਾ ਆਪਾਂ ਗੱਲ ਵੀ ਕਰਾ ਦਾਂਗੇ ਉਹਨਾਂ ਨਾਲ।
ਠੀਕ ਆ ਬਾਈ। ਬਾਕੀ ਫੈਂਟ ਫੂੰਡ ਬਹੁਤ ਹੋਊ ਇਹਦੀ ਯਾਰ।
ਹਾਂਜੀ ਹਾਂਜੀ ਦੁੱਧ ਅੱਜ ਕੀ ਅਠਾਰਾਂ ਵੀਹ ਕਿਲੋ ਆਸ ਹੈਗੀ, ਪਾ ਦੂਗੀ।
ਹੂੰ ਓਕੇ ਬਾਈ। ਤੇ ਮੁੱਲ?
ਹਾਂਜੀ, ਬਾਕੀ ਕੱਦ ਕੁੱਦ ਪਲੀ ਪੁਲੀ ਬਹੁਤ, ਆਪਣੇ ਕੋਲ ਤਾਂ ਰਿੰਗੀ ਜਾਂਦੀ ਹੈ ਜੀ, ਨਹੀਂ ਤਾਂ ਭਲਵਾਨਾਂ ਨੂੰ ਤੁਰਦੀ।
ਠੀਕ ਆ ਬਾਈ, ਸਹੀ ਗੱਲ ਆ ਬਾਈ। ਹੂੰ ਇੱਕ ਨੰਬਰ ਤੋਰ ਆ, ਪਲੀ ਵੀ ਫੁੱਲ ਆ, ਬਰੀਡ ਫੁੱਲ ਆ।
ਓਏ
ਕੀ ਮੁੱਲ ਆ ਬਾਈ? ਜਾਇਜ਼ ਵਾਲਾ
ਇਹ ਦੇ ਦਾਂਗੇ ਅਠਵੰਜਾ ਹਜ਼ਾਰ ਦੀ।
ਮਾਨਤਾਨ ਹੋ ਜੂ।
ਹਾਂ, ਥੋੜਾ ਘਣਾ ਕਰ ਦਾਂਗੇ।
ਠੀਕ ਆ ਜੀ, ਅਠਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਵੈੜ ਚੰਗੀ ਆ ਨਾ।
ਹਾਂ, ਬਹੁਤ ਚੰਗੀ ਕੱਦ ਕਾਠ ਵਾਲੀ, ਬਾਕੀ ਦੂਜਾ ਸੂਆ ਸਹੀ ਰੀਲ ਹੈ ਜੀ।
ਹੂੰ ਸਹੀ ਗੱਲ ਆ ਬਾਈ।
ਲੇਵਾ ਹੁਣ ਝੋਲ ਝਾਲ ਬਹੁਤ ਪਈ ਆ, ਹੁਣ ਖੜਦੀ ਨਹੀਂ, ਥੋੜਾ ਡਰਦੀ ਆ, ਨਹੀਂ ਤਾਂ ਝੋਲ ਲੇਵੇ ਦੇ ਝੋਲਾ ਵਿਖਾ ਦੇ।
ਹੂੰ ਸਹੀ ਗੱਲ ਆ। ਹੂੰ ਥੋੜਾ ਜੱਕਦੀ ਆ।
ਹਾਂ, ਜਾਗਦੀ ਆ, ਡਰਦੀ ਆ, ਐ ਨਹੀਂ ਕਿ ਮਾਰਦੀ ਮੂਰਦੀ ਨਹੀਂ।
ਹੂੰ ਲੇਵਾ ਲੇਵਾ ਲੂਵਾ ਬਹੁਤ ਆ।
ਹਾਂ, ਬਹੁਤ ਸੋਹਣੀ।
ਹੂੰ ਥੋੜਾ ਬਹੁਤ ਡਰਦੀ ਜੇ ਆ, ਦੇਖੋ ਲੇਵਾ ਲੈ।
ਹਾਂ, ਡਰਦੀ ਆ, ਲੈ ਐ ਨੀ ਕਿ ਛੜਾਂ ਵਾਲੀ ਆ, ਡਰੀ ਜਾਂਦੀ ਆ।
ਸਹੀ ਗੱਲ ਆ। ਢਿੱਲ ਦਿਖਾ ਦੇ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਨਾ ਗੱਲ।
ਹਾਂ, ਢਿੱਲ ਵੇਖ ਲਓ, ਲੈ ਮਾਰਨ ਵਾਲ ਜਾਂ ਛੜ ਚੱਪੇ ਵਾਲਾ ਤਾਂ ਕੰਮ ਹੀ ਨਹੀਂ, ਲੈ ਡਰੀ ਜਾਂਦੀ ਆ।
ਲੇਵਾ ਤੇ ਹੂੰ ਠੰਡੀ ਦਾ ਬਹੁਤ ਉਹ ਵੀ ਡਰਦੀ ਜੇ ਆ।
ਹਾਂ ਹਾਂ ਡਰਦੀ ਆ ਜੀ।
ਅੱਗੇ ਬਈ ਦੋ ਨੰਬਰ, ਕਿਹੜਾ ਸੂਆ?
ਇਹ ਪਲੂਣ ਆਈ ਮੂੰਹ ਤੋਂ ਦੋ ਦੰਦ ਦੀ।
ਦੋ ਦੰਦ, ਪਹਿਲਾ ਸੂਆ।
ਹਾਂਜੀ, ਇਹ ਲੈ ਜੂ ਹਫਤਾ ਦਸ ਦਿਨ ਜੀ।
ਕਿੰਨੇ ਦਿਨ ਲਊ? ਹਫ਼ਤਾ ਦਸ ਦਿਨ।
ਹਾਂਜੀ, ਦੁੱਧ ਪਾ ਦੂ ਤੇਰਾਂ ਚੌਦਾਂ ਕਿਲੋ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ? ਠੀਕ ਆ ਬਾਈ।
ਹਾਂ, ਲਾਉਣ ਲੱਗ ਗਿਆ।
ਲੈ
ਠੰਡੀ ਠੰਡੀ ਇਹ ਵੀ ਬਹੁਤ ਆਏ ਨਹੀਂ, ਛੜਾਂ ਛੱਪਾਂ ਵਾਲੀਆਂ, ਲੈ ਜਿਵੇਂ ਮਰਜ਼ੀ ਲੱਤਾਂ ਕਿਤੇ।
ਹੂੰ ਲੈ ਠੰਡੀ ਬਾਹਲੀ ਆ ਯਾਰ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਹਾਂ, ਠੰਡੀਆਂ ਠੰਡੀਆਂ ਤਾਂ ਬਹੁਤ ਆ ਕਰਮ ਵਾਲੀਆਂ। ਆ ਵੇ ਲਾਉਣ ਲੱਗ ਗਈ ਲੇਵਾ ਲਓ, ਆ ਵੇ ਗੁਲਾਬੀ ਗੁਲਾਬੀ ਲਾਉਣ ਲੱਗ ਗਈ ਹੁਣ।
ਸਹੀ ਗੱਲ ਆ। ਢਿੱਲ ਦੇ ਹਨਾ। ਹੂੰ ਥਣ ਬਹੁਤ ਚੰਗਾ।
ਥਣ ਬਹੁਤ ਸੋਹਣੇ ਆ ਜੀ, ਐ ਨੀ ਕਿ ਛੜਾਂ ਵਾਲੀਆਂ ਜੀ, ਠੰਡੀਆਂ ਬਹੁਤ ਆ ਜੀ, ਲਈ ਦੀਆਂ ਉਹੇ ਜਿਹੀਆਂ ਬਈ ਯਾਰ।
ਹੂੰ ਠੰਡੀ ਬਹੁਤ ਆ ਯਾਰ ਹਨਾ। ਸਹੀ ਗੱਲ ਆ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ, ਫੁੱਲ ਬਰੀਡ ਆ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਬਹੁਤ ਸੋਹਣਾ ਤਿਆਰ ਕਰੋ, ਜਰਸੀ ਬਰੀਡ ਆ ਹਨਾ।
ਬਾਕੀ ਜਰਸੀ ਚ ਆ ਗਈ ਇਹ। ਹਾਂਜੀ ਹਾਂਜੀ
ਹੂੰ ਜਰਸੀ ਬਰੀਡ ਆ।
ਕੱਦ ਕਾਠ ਵਾਲੀ ਹੈ ਬਈ ਯਾਰ।
ਕਲਰ ਕੁਲਰ ਬਹੁਤ ਚੰਗਾ ਯਾਰ ਕਰਮ ਵਾਲੀ ਦਾ ਨਾ।
ਹਾਂ, ਬਹੁਤ ਸੋਹਣਾ ਫੇਸ ਵੇਖੋ ਇੱਧਰ, ਬੋਦੀ ਆ, ਬੋਦੀ ਵਾਲਾ ਮੂੰਹ ਵੇਖੋ ਕਿੰਨਾ ਸੋਹਣਾ ਮੂੰਹ ਹੈ ਜੀ।
ਹੂੰ, ਫੇਸ ਦੇਖੋ, ਬਿਊਟੀ ਦੇਖੋ ਲੈ। ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਬਰੀਡ ਇੱਕ ਨੰਬਰ ਆ, ਗਰਮੀਆਂ ਦਾ ਤੋਹਫਾ, ਗਰਮੀ ਘੱਟ ਮੰਨੂ, ਫੈਂਟ ਕਰਮ ਵਾਲੀ ਦੀ ਫੁੱਲ ਚੰਗੀ ਆਊ। ਤੇ ਕੀ ਮੁੱਲ ਆ ਵੀਰੇ ਦਾ?
ਇਹ ਦੇ ਦਾਂਗੇ ਛਿਆਲੀ ਹਜ਼ਾਰ ਦੀ। ਹਾਂਜੀ ਹਾਂ, ਕਰ ਦਾਂਗੇ ਥੋੜਾ ਘਣਾ ਜੀ।
ਛਿਆਲੀ ਹਜ਼ਾਰ ਦੀ, ਮਾਨਤਾਨ ਹੋ ਜੂ। ਠੀਕ ਆ ਬਾਈ, ਛਿਆਲੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ ਬਾਈ, ਠੰਡੀ ਸੀਲ ਫੁੱਲ ਆ। ਅੱਗੇ ਵੀਰੇ ਤਿੰਨ ਨੰਬਰ।
ਇਹ ਜਰਸੀ ਦੇ ਸਾਹੀਵਾਲ ਕ੍ਰਾਸ ਆ ਗਈ।
ਅਹ ਕਿਹੜਾ ਸੂਆ ਵੀਰੇ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਇਹ ਬਸ ਤਿੰਨ ਤਿੰਨ ਕੁ ਦਿਨ ਲਊ ਮਸਾਂ।
ਕਿੰਨੇ ਦਿਨ ਲਊ? ਤਿੰਨ ਦਿਨ ਲਊ।
ਹਾਂ, ਠੰਡੀ ਠੰਡੀ ਵੇਖੋ ਆ ਵੀ ਬਹੁਤ ਆਈ ਯਾਰ।
ਠੰਡੀ ਬਹੁਤ ਯਾਰ ਹਨਾ, ਕਿਆ ਬਾਤ ਆ।
ਲਓ ਜੀ, ਐ ਨੀ ਕਿ ਦੇਸੀ ਅਗਲਾ ਕਹਿੰਦਾ ਲਾਲ ਜੀਆਂ ਗਰਮ ਹੁੰਦੀਆਂ ਜੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਸਹੀ ਗੱਲ ਆ ਬਾਈ।
ਬਾਕੀ ਥਾਂ ਥੁਣ ਵੇਖੋ ਜੀ, ਲਓ ਲਓ ਥਾਂ ਥੁਣ ਵੇਖ,
ਲੇਵਾ ਦੇਖੀ ਬਾਈ ਕਿੰਨਾ ਚੰਗਾ ਹਨਾ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲ ਦੇਖੋ ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ ਬਾਈ।
ਇਹਨੇ ਭਰ ਜਾਣਾ ਲੇਵਾ ਨਹੀਂ ਐ ਨਹੀਂ ਲੱਤ ਛਾੜਾ ਹੀ ਜਾਣੀ।
ਜਮੀ ਮੱਝ ਆ ਬਣੀ ਪਈ ਹਨਾ, ਮੱਝ ਨਾਲ ਦਾ ਦੁੱਧ ਦੂ, ਮੱਝ ਵਾਂਗੂ ਫੈਂਟ ਆਊ, ਠੰਡੀ ਫੁੱਲ ਆ।
ਹਾਂਜੀ ਹਾਂਜੀ, ਠੰਡੀਆਂ ਪੂਰੀਆਂ ਲਓ, ਜਿਹੜੇ ਪਾਸੇ ਮਰਜ਼ੀ ਬਹਿ ਜਾਓ।
ਜਿਵੇਂ ਮਰਜ਼ੀ ਲੈ, ਜਿੱਧਰ ਦੀ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲਓ
ਕਿਆ ਬਾਤ ਆ ਬਾਈ। ਮੂਹਰੋਂ ਲੇਵਾ ਦੇਖੋ, ਲੇਵਾ ਬਹੁਤ ਚੰਗਾ।
ਹਾਂ, ਮੂਹਰੋਂ ਵਿਖਾ ਦੇ। ਬਾਕੀ ਐ ਨੀ ਕਿ ਕੱਦ ਕਾਠ ਵਾਲੀਆਂ ਬਈ ਯਾਰ ਛੋਟੀਆਂ ਨਾ ਹੋਣਗੀਆਂ।
ਹੂੰ, ਤੇ ਕੀ ਮੁੱਲ ਆ ਬਈ ਜਾਇਜ਼ ਆ?
ਇਹ ਤਰਵੰਜਾ ਦੀ ਦੇ ਦਾਂਗੇ। ਹਾਂਜੀ ਹਾਂ, ਥੋੜਾ ਘਣਾ ਕਰ ਦਾਂਗੇ।
ਤਰਵੰਜਾ ਹਜ਼ਾਰ ਦੀ, ਮਾਨਤਾਨ ਹੋ ਜਾਊ ਹਨਾ। ਠੀਕ ਆ, ਤਰਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਮੁੱਲ ਜਾਇਜ਼ ਆ, ਤੋਰਾ ਇੱਕ ਨੰਬਰ ਆ ਬਾਈ, ਬਰੀਡ ਇੱਕ ਨੰਬਰ ਆ ਕਿ ਨਹੀਂ?
ਹਾਂਜੀ ਹਾਂਜੀ, ਜਰਸੀ ਕ੍ਰਾਸ ਆ ਗਈ ਜੀ।
ਹੂੰ, ਜਰਸੀ ਕਰਾਸ ਆ ਗਈ। ਤੋਰਾ ਦੇਖੋ ਲੈ।
ਬਾਕੀ ਆ ਕੇ ਥੋੜਾ ਜਿਹਾ ਪਸ਼ੂ ਜੀ ਨਹੀਂ ਲਾਉਂਦੇ ਵੀਰਾਂ, ਉੱਪਰ ਆਇਆ ਕਰ ਜਾਂਦੇ।
ਹੂੰ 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 ਸਹੀ ਗੱਲ ਆ ਬਾਈ।
ਹੁਣ ਉਹ ਰਿੰਗੀ ਜਾਂਦੀ ਹੈ ਕਾਲੀ ਬੈੜ ਜਮਾ ਐ।
ਹਾਂ, ਉਹ ਤਾਂ ਹੁਣੀ ਆਈ ਆ ਨਾ, ਉਹਦਾ ਕਰਕੇ ਕਰਦੀ ਆ।
ਹਾਂਜੀ ਹਾਂਜੀ।
ਤੇ ਨਗ ਸੀ ਭਰਾ ਕੋਲੇ ਤਿੰਨ ਬਾਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਬੈੜ ਬਹੁਤ ਚੰਗੀ ਆ, ਪਲੀ ਵੀ ਬਹੁਤ ਆ ਬਾਈ, ਥਣ ਲੇਵਾ ਵੀ ਇੱਕ ਨੰਬਰ ਆ, ਦੁੱਧ ਵੀ ਚੰਗਾ ਪਾ ਦੂ, ਬਾਕੀ ਫੈਂਟ ਫੂੰਡ ਫੁੱਲ ਆਊਗੀ। ਧੰਨਵਾਦ।